ਇਹ ਸੰਗਤਾਂ ਨੂੰ ਜੋ ਕਿ ਸ਼ਰਦਈ ਦਾ ਰਗੜਾ ਲਾ ਕੇ ਛਕਾ ਰਹੇ ਹਾਂ ਕਿ ਜਿਹੜਾ ਵੀ ਛਕਦਾ ਹੈ ਉਹ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਰਾਮਦਾਸ ਦੇ ਗੁਣ ਗਾ ਰਿਹਾ ਹੈ। ਇਹ ਸਤਿਗੁਰੂ ਪਾਤਸ਼ਾਹ ਨੇ ਸਾਰੀਆਂ ਜਿੰਨੀਆਂ ਬੂਟੀਆਂ ਨੇ, ਇਹ ਹਰ ਇੱਕ ਇਨਸਾਨ ਦੇ ਸਰੀਰ ਲਈ ਔਰ ਗਰਮੀ ਦੀ ਰਾਹਤ ਲਈ ਹੈ। ਚਾਰ ਵਜੇ ਤੋਂ ਲੱਗਣੇ ਆ ਰਗੜਨ ਵਾਸਤੇ, ਜਿਹਦੇ ਵਿੱਚ ਸਾਡੇ ਮਤਲਬ ਕਿ ਨੌ ਘੰਟੇ ਲੱਗਦੇ ਨੇ, ਜਿਹਦੇ 'ਚ ਅਸੀਂ ਦੋ ਜਾਂ ਤਿੰਨ ਰਗੜੇ ਲਾ ਸਕਦੇ ਹਾਂ। ਕਾਜੂ, ਬਦਾਮ, ਨਿੱਕੀ ਇਲਾਚੀ, ਵੱਡੀ ਇਲਾਚੀ ਔਰ ਸਾਰੀਆਂ ਚੀਜ਼ਾਂ, ਸੌਂਫ ਦਾ, ਕਾਜੂ ਦਾ ਔਰ ਗੁਲਾਬ ਦਾ, ਕਾਲੀ ਮਿਰਚ ਦਾ, ਜੋ ਕਿ ਘੋਟਣਾ ਲਾ ਕੇ ਸੰਗਤਾਂ ਨੂੰ ਛਕਾਇਆ ਜਾਂਦਾ ਹੈ, ਕਿਉਂਕਿ ਗਰਮੀ ਤੋਂ, ਮਿਹਦੇ ਤੋਂ ਔਰ ਜੀਵਨ ਤੋਂ ਉਹ ਰਾਹਤ ਪਾ ਸਕਣ।
ਲਿਵਿੰਗ ਇੰਡੀਆ ਟੀਮ ਤੇ ਜਿਵੇਂ ਕਿ ਤੁਹਾਨੂੰ ਹਰ ਪਲ ਦੀ ਖਬਰ Nakodar ਦੀ ਦਿਖਾਈ ਜਾ ਰਹੀ ਆ। ਜੇਕਰ ਗੱਲ ਕਰੀਏ ਤਾਂ ਗਰਮੀ ਦਾ ਮੌਸਮ, ਗਰਮੀ ਦੇ ਮੌਸਮ ਦੇ ਵਿੱਚ ਹਰ ਇੱਕ ਵਿਅਕਤੀ ਜਿਹੜਾ ਹੈਗਾ ਠੰਡਕ ਭਾਲਦਾ ਹੈਗਾ ਕੋਈ ਨਾ ਕੋਈ, ਚਾਹੇ ਗੰਨੇ ਦੀ ਰਸ ਦੀ ਗੱਲ ਕਰੀਏ, ਸ਼ਰਦਾਈ ਸ਼ਰਦਾਈ ਜਿਹੜੀ ਹੈਗੀ ਆ ਬਹੁਤ ਹੀ ਜ਼ਿਆਦਾ ਇਸ ਵੇਲੇ ਜਿਹੜੀ ਹੈਗੀ ਪਪੂਲਰ ਹੋ ਰਹੀ ਆ। Nakodar ਦੇ ਮਲਸੀਆਂ ਰੋਡ ਤੇ ਹੈਗੇ ਆ, ਜਿੱਥੇ ਕਿ ਇੱਕ ਸਿੰਘ ਸਾਹਿਬ ਨੇ ਜਿਹੜਾ ਹੈਗਾ ਸ਼ਰਦਈ ਦਾ ਇੱਕ ਜਿਹੜਾ ਹੈਗਾ ਵਾ ਸਟਾਲ ਲਗਾ ਕੇ ਜਿਹੜਾ ਹੈਗਾ ਲੋਕਾਂ ਨੂੰ ਠੰਡਕ ਪਹੁੰਚਾ ਰਹੇ ਨੇ। ਅਹ ਸਿੰਘ ਸਾਹਿਬ, ਕੀ ਨਾਮ ਆ ਆਪਣਾ?
ਮੇਰਾ ਨਾਮ ਜੀ ਜਸਵੰਤ ਸਿੰਘ ਜੀ।
ਜਸਵੰਤ ਸਿੰਘ ਜੀ, ਅਹ ਜਿਹੜਾ ਸ਼ਰਦਈ ਦਾ ਹੈਗਾ ਵਾ ਤੁਸੀਂ ਇਹ ਘੋਟਾ ਲਾ ਰਹੇ ਹੈਗੇ, ਕੀ ਕਹਿਣਾ ਚਾਹੋਗੇ?
ਜੀ ਇਹ ਬੇਨਤੀ ਹੈ ਜੀ, ਅੱਜ ਦਾ ਸਮਾਂ ਜੋ ਗਰਮੀ ਦਾ ਮੌਸਮ ਚੱਲ ਰਿਹਾ ਜੀ, ਗਰਮੀ ਦੇ ਮੌਸਮ ਵਿੱਚ ਹਰ ਇੱਕ ਇਨਸਾਨ ਇਹ ਚਾਹੁੰਦਾ ਕਿ ਮੈਂ ਕਿ ਗਰਮੀ ਤੋਂ ਰਾਹਤ ਪਾਵਾਂ। ਗਰਮੀ ਤੋਂ ਰਾਹਤ ਤੇ ਹਰ ਬਿਮਾਰੀ ਤੋਂ ਰਾਹਤ ਪਾਉਣ ਵਾਸਤੇ ਜੋ ਸਾਹਮਣੇ ਤੁਸੀਂ ਪਈਆਂ ਨੇ ਉਹ ਮੇਜ਼ ਤੇ ਸਟੂਲ ਤੇ, ਜੋ ਕਿ ਸਾਰੀਆਂ ਵਸਤੂਆਂ ਜਿਵੇਂ ਖਸਖਸ ਹੈ, ਕਾਜੂ ਹੈ, ਬਦਾਮ ਹੈ, ਗੁਲਾਬ ਦਾ ਫੁੱਲ ਹੈ ਤੇ ਛੋਟਾ ਵੱਡਾ ਔਰ ਚਾਰੇ ਮਗਜ਼ ਨੇ ਔਰ ਲਾਚੀ ਹੈ, ਕਾਲੀ ਮਿਰਚ ਹੈ ਤੇ ਸੌਂਫ, ਇਹ ਜਿਹੜੀਆਂ ਚੀਜ਼ਾਂ ਨੇ, ਇੱਕ ਸਰਬਲੋਹੇ ਦਾ ਬਾਟਾ ਜਿਹੜਾ ਜਿਹੜਾ ਸਰਬਲੋਹੇ ਦਾ ਬਾਟਾ ਤੇ ਆਹ ਪੱਥਰ ਹੈ ਠੰਡਾ ਜਿਹਨੂੰ ਕਹਿੰਦੇ ਪੱਥਰ, ਤੇ ਆਹ ਨਿੰਮ ਦਾ ਘੋਟਣਾ ਜੀ, ਜੋ ਕਿ ਅੱਜ ਦਾ ਸਮਾਂ ਜੋ ਚੱਲ ਰਿਹਾ ਹੈ, ਕੋਈ ਕੋਈ ਕਿਸੇ ਤਰ੍ਹਾਂ ਦਾ ਜੂਸ ਪੀਂਦਾ, ਕੋਈ ਕਿਸੇ ਤਰ੍ਹਾਂ ਦਾ ਜੂਸ ਪੀਂਦਾ, ਇਹ ਵੀ ਇੱਕ ਹੱਥ ਦਾ ਕੱਢਿਆ ਜੂਸ ਹੈ ਜੀ, ਅੰਦਰੋਂ ਬਿਮਾਰੀ ਹਰ ਖਤਮ ਕਰਦਾ ਹੈ। ਜਿਵੇਂ ਅੱਜ ਗਰਮੀ ਦਾ ਮੌਸਮ ਹੈ, ਅੰਦਰ ਗਰਮੀ ਹੈ, ਸਿਰ ਪੀੜ ਹੈ, ਰੋਸ਼ ਰੋਸ਼ਨੀ ਤੋਂ ਬਹੁਤ ਵਧੀਆ ਚੀਜ਼ ਹੈ। ਸਿਆਣੇ ਪਹਿਲਾਂ ਕਹਿੰਦੇ ਲੋਕ ਕਿ ਸਾਡਾ ਜੋ ਪਿਆ ਹੈ ਰਸੋਈ ਦੇ ਵਿੱਚ ਹੀ ਸਾਰਾ ਕੁਝ ਪਿਆ ਹੈ, ਅੰਦਰੋਂ ਬਿਮਾਰੀ ਖਤਮ ਕਰਨ ਦਾ ਡਾਕਟਰ ਕੋਲ ਜਾਣ ਦਾ ਕੋਈ ਫਾਇਦਾ ਨਹੀਂ। ਹਾਂ, ਇਹ ਸਤਿਗੁਰੂ ਪਾਤਸ਼ਾਹ ਜੀ ਕਿਰਪਾ ਬਖਸ਼ਿਸ਼ ਕੀਤੀ ਹੈ ਧੰਨ ਗੁਰੂ ਰਾਮਦਾਸ ਮਹਾਰਾਜ ਨੇ, ਉਹ ਅੱਜ ਜੋ ਕਿ ਅਸੀਂ ਜਲੰਧਰ ਚੌਂਕ ਦੇ ਵਿੱਚ, Nakodar ਦੇ ਵਿੱਚ ਇਹ ਸੰਗਤਾਂ ਨੂੰ ਜੋ ਕਿ ਸ਼ਰਦਈ ਦਾ ਰਗੜਾ ਲਾ ਕੇ ਛਕਾ ਰਹੇ ਹਾਂ ਕਿ ਜਿਹੜਾ ਵੀ ਛਕਦਾ ਹੈ ਉਹ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਰਾਮਦਾਸ ਦੇ ਗੁਣ ਗਾ ਰਿਹਾ ਹੈ ਕਿ ਇੱਕ ਇਹ ਸਤਿਗੁਰੂ ਪਾਤਸ਼ਾਹ ਨੇ ਸਾਰੀਆਂ ਜਿੰਨੀਆਂ ਬੂਟੀਆਂ ਨੇ ਇਹ ਹਰ ਇੱਕ ਇਨਸਾਨ ਦੇ ਸਰੀਰ ਲਈ ਔਰ ਗਰਮੀ ਦੀ ਰਾਹਤ ਲਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਿੰਘ ਸਾਹਿਬ, ਕਿੰਨੇ ਦਾ ਗਲਾਸ ਦੇ ਰਹੇ ਹੈਗੇ ਇਹ?
ਇਹ ਜਿਵੇਂ ਜੀ ਹੁਣ ਇਹ ਜਿੰਨੀਆਂ ਬੂਟੀਆਂ ਨੇ ਇਹ ਸਾਰੀਆਂ ਮਹਿੰਗੀਆਂ ਨੇ। ਇੱਕ ਤੀਹ ਰੁਪਏ ਦਾ ਗਲਾਸ ਹੈ, ਇੱਕ ਪੰਜਾਹ ਰੁਪਏ ਦਾ, ਕਿਉਂਕਿ ਸਵੇਰ ਤੋਂ ਚਾਰ ਵਜੇ ਤੋਂ ਲੱਗਣੇ ਆ ਰਗੜਨ ਵਾਸਤੇ, ਜਿਹਦੇ ਵਿੱਚ ਸਾਡੇ ਮਤਲਬ ਕਿ ਨੌ ਘੰਟੇ ਲੱਗਦੇ ਨੇ, ਜਿਹਦੇ 'ਚ ਅਸੀਂ ਦੋ ਜਾਂ ਤਿੰਨ ਰਗੜੇ ਲਾ ਸਕਦੇ ਹਾਂ, ਕਿਉਂਕਿ ਇਹਦੀ ਜਿਹੜੀ ਰਗੜਾਈ ਹੈ ਨਾ ਉਹ ਬਹੁਤ ਔਖੀ ਰਗੜਾਈ ਹੈ ਜੀ।
ਕੀ ਮੈਸੇਜ ਦੇਣਾ ਚਾਹੋਗੇ ਪਬਲਿਕ ਨੂੰ?
ਪਬਲਿਕ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਸੰਸਾਰ 'ਤੇ ਜੋ ਵੀ ਧਰਤੀ 'ਤੇ ਉਪਜਿਆ ਹੈ ਉਹ ਕੁਦਰਤ ਦੇ ਲਈ ਜੋ ਉਪਜਿਆ ਉਹ ਸਰੀਰ ਲਈ। ਵੇਖੋ ਬੂਟੀਆਂ ਤਰ੍ਹਾਂ ਤਰ੍ਹਾਂ ਦੀਆਂ ਮਹਾਰਾਜ ਨੇ ਧਰਤੀ 'ਤੇ ਪੈਦਾ ਕੀਤੀਆਂ ਨੇ, ਜਿਵੇਂ ਖਸਖਸ ਦਾ ਬੂਟਾ ਹੈ, ਨਿੱਕੀ ਇਲਾਚੀ ਦਾ ਬੂਟਾ ਹੈ, ਕਾਲੀ ਮਿਰਚ ਦਾ, ਬਦਾਮ ਦਾ, ਨਿੱਕਾ ਛੋਟਾ ਮਗਜ, ਜਿਵੇਂ ਗੁਲਾਬ, ਇਹ ਸਾਰੀਆਂ ਚੀਜ਼ਾਂ ਧਰਤੀ ਤੋਂ ਉਗਦੀਆਂ ਨੇ। ਤੇ ਚੌਥਾ ਇਹ ਨਿੰਮ ਦਾ ਜੋ ਦਰਖਤ ਹੈ ਉਹਦਾ ਹੀ ਘੋਟਣਾ, ਜੋ ਜਿਹਨੂੰ ਆਪਾਂ ਪੰਜਾਬੀ 'ਚ ਡੰਡਾ ਵੀ ਕਹਿ ਦਿੰਦੇ ਹਾਂ, ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਇਹ ਸਰੋਤਰ ਬਖਸ਼ਿਸ਼ ਕੀਤਾ ਹੈ। ਇਹ ਇਹਦੇ ਨਾਲ ਰਗੜਾਈ ਕਰਦੇ ਹਾਂ। ਰਗੜਾਈ ਜਿਹੜੀ ਉਹ ਨਿੰਮ ਦੀ ਜਿਹੜੀ ਇਹਦੇ ਵਿੱਚ ਚੱਸ ਆਉਂਦੀ ਹੈ ਤੇ ਹਰ ਕਾਜੂ, ਬਦਾਮ, ਨਿੱਕੀ ਇਲਾਚੀ, ਵੱਡੀ ਇਲਾਚੀ ਔਰ ਸਾਰੀਆਂ ਚੀਜ਼ਾਂ, ਸੌਂਫ ਦਾ, ਕਾਜੂ ਦਾ ਔਰ ਗੁਲਾਬ ਦਾ, ਕਾਲੀ ਮਿਰਚ ਦਾ ਜੋ ਕਿ ਘੋਟਣਾ ਲਾ ਕੇ ਸੰਗਤਾਂ ਨੂੰ ਛਕਾਇਆ ਜਾਂਦਾ ਹੈ, ਕਿਉਂਕਿ ਗਰਮੀ ਤੋਂ, ਮਿਹਦੇ ਤੋਂ ਔਰ ਜੀਵਨ ਤੋਂ ਉਹ ਰਾਹਤ ਪਾ ਸਕਣ।
ਸਿੰਘ ਸਾਹਿਬ, ਕਈ ਚੀਜ਼ਾਂ ਮਿਲਾਵਟੀ ਆਉਂਦੀਆਂ ਹੈਗੀਆਂ, ਚਾਹੇ ਆਪਾਂ ਜੂਸ ਦੀ ਗੱਲ ਕਰੀਏ ਜਾਂ ਹੋਰ ਚੀਜ਼ਾਂ ਦੀ ਗੱਲ ਕਰੀਏ। ਇਹ ਇਹ ਇੱਕ ਜਿਹੜਾ ਹੈਗਾ ਇੱਕ ਅ, ਵਧੀਆ ਚੀਜ਼ ਆਪਾਂ ਕਹਿ ਸਕਦੇ ਹਾਂ ਗਰਮੀ ਵਾਸਤੇ, ਕੀ ਕਹਿਣਾ ਚਾਹੋ?
ਹੁਣ ਹਾਂ, ਇਹ ਤੁਹਾਡੀ ਗੱਲ ਸਹੀ ਹੈ, ਕਿਉਂਕਿ ਮਿਲਾਵਟ ਜਿਹੜੀ ਹਰ ਚੀਜ਼ 'ਚ ਆ ਰਹੀ ਹੈ, ਪਰ ਅੱਜ ਉਹ ਤੁਹਾਡੇ ਸਾਹਮਣੇ ਪਈਆਂ ਨੇ, ਇਹ ਸਾਹਮਣੇ ਅਸੀਂ ਰਗੜਾ ਲਾ ਰਹੇ ਹਾਂ, ਇਹੋ ਵਸਤੂ ਪਾ ਰਹੇ ਹਾਂ, ਇਹਨਾਂ 'ਚ ਕੋਈ ਮਿਲਾਵਟ ਨਹੀਂ, ਕਿਉਂਕਿ ਮਿਲਾਵਟ ਇਸ ਸੰਸਾਰ ਵਿੱਚ ਨਹੀਂ, ਇਸ ਕਹਿੰਦੇ ਨੇ ਸਰਕਾਰਾਂ ਵਿੱਚ ਮਿਲਾਵਟ ਚੱਲਦੀ ਪਈ, ਪਰ ਜੋ ਗੁਰੂ ਸਾਹਿਬ ਨੇ ਦਿੱਤੀ ਹੋਈ ਦਾਤ ਇਹ 'ਚ ਮਿਲਾਵਟ ਨਹੀਂ ਹੈ।
ਇਹ ਸਨ ਸਿੰਘ ਸਾਹਿਬ ਜਿਨ੍ਹਾਂ ਨੇ ਬਹੁਤ ਹੀ ਵਧੀਆ ਗੱਲਾਂ ਕਹੀਆਂ। ਇੱਕ ਗਰਮੀ ਵਾਸਤੇ ਜਿਹੜਾ ਹੈਗਾ ਸ਼ਰਦਈ ਦਾ ਜਿਹੜਾ ਹੈਗਾ ਇਹਨਾਂ ਨੇ ਇੱਕ ਸਟਾਲ ਲਗਾਇਆ, ਜਿਹਦੇ ਵਿੱਚ ਆ ਕੇ ਇਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ, ਜੇਕਰ ਤੁਸੀਂ ਬਿਮਾਰੀਆਂ ਤੋਂ ਬਚਣਾ ਹੈਗਾ ਤਾਂ ਇਸ ਸ਼ਰਦਈ ਨੂੰ ਜ਼ਰੂਰ ਸੇਵਨ ਕਰੋ। ਕੈਮਰਾ ਪਰਸਨ ਦੇ ਨਾਲ Puneet Arora, Living India News, Nakodar.